ਭਗਤ ਬਰਾਬਰ ਔਰ ਨਾ ਕੋਏ। ਪੰਡਤ, ਵਿਦਵਾਨ, ਗਿਆਨੀ, ਸੂਰਬੀਰ, ਛਤਰਪਤੀ ਰਾਜਾ, ਧਨਵਾਨ, ਗੁਣਵਾਨ, ਭਗਤ ਦੀ ਬਰਾਬਰੀ ਤੇ ਨਹੀਂ ਨੇ। ਭਗਤ ਸਭ ਤੋਂ ਅਜ਼ੀਮ, ਭਗਤ ਸਭ ਤੋਂ ਮਹਾਨ। ਪੰਡਤ ਸੂਰ ਛਤਰਪਤ ਰਾਜਾ, ਬਹੁਤ ਵਿਦਵਾਨ ਹੈ, ਬਹੁਤ ਵਿਦਵਾਨ ਹੈ, ਵਿੱਦਿਆ 'ਚ ਹੀ ਰਹਿ ਗਿਆ। ਵੇਖ ਸਕਦਾ, ਬੜੀ ਦੂਰ ਤੱਕ ਵੇਖ ਸਕਦਾ, ਇਹਦੇ ਕੋਲ ਦੂਰਬੀਨ ਵੀ ਹੈ। ਇਹ ਤੇ ਤਾਰਿਆਂ ਤੋਂ ਅੱਗੇ ਵੀ ਝਾਤ ਮਾਰ ਸਕਦਾ, ਜੈਸੇ ਇਕਬਾਲ ਕਹਿੰਦੇ ਨੇ, "सितारों से आगे जहां और भी है।" ਇੱਥੇ ਲਾਸ ਐਂਜਲਸ ਦੇ ਵਿੱਚ ਮੈਨੂੰ ਲੈ ਗਏ ਸਨ ਇੱਕ ਸੱਜਣ, 2-4 ਸਾਲ ਪਹਿਲੇ ਦੀ ਗੱਲ ਹੈ। ਕਹਿੰਦੇ ਕਿ ਗਿਆਨੀ ਜੀ, ਇੱਥੇ ਪਹਾੜ ਦੇ ਉੱਤੇ ਇੱਕ ਐਸੀ ਦੂਰਬੀਨ ਹੈ, ਦਿਨ ਨੂੰ ਤਾਰੇ ਵੇਖੇ ਜਾ ਸਕਦੇ ਨੇ, ਤੇ ਇੱਕ ਅਜੂਬਾ ਹੈ, ਤੁਹਾਨੂੰ ਦਿਖਾਣਾ ਹੈ। ਮੈਂ ਕਿਹਾ, ਠੀਕ ਹੈ, ਮੈਂ ਦੇਖਣਾ ਹੈ। ਔਰ ਵਾਕਈ ਮੈਂ ਦੇਖ ਕੇ